ਬਿਜਲੀ ਬੋਰਡ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦਾ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਜੇ ਉਰੇ ਇਕੱਠੇ ਹੋਏ ਹੋ, ਕੀ ਮਕਸਦ ਅੱਜ ਦਾ ਮੀਟਿੰਗ ਦਾ ਇਸਦਾ?
ਅੱਜ ਦਾ ਮਕਸਦ ਇਹੀ ਹੈ ਜੀ ਕਿ ਜੋ ਕੱਲ ਪਾਵਰਕਾਮ ਦੀ ਮੈਨੇਜਮੈਂਟ ਤੇ ਮੰਤਰੀ ਸਾਹਿਬ ਦੀ ਪ੍ਰਧਾਨਗੀ ਦੇ ਹੇਠ ਚੰਡੀਗੜ੍ਹ ਵਿਖੇ ਮੀਟਿੰਗ ਹੋਈ ਆ, ਉਹ ਮੀਟਿੰਗ ਸਾਡੀ ਜਿਹੜੀਆਂ ਪਹਿਲਾਂ ਦੋ ਤਰੀਕ ਨੂੰ ਮੀਟਿੰਗ ਹੋਈ ਸੀਗੀ, ਉਹ ਦੋ ਜੂਨ ਵਾਲੀ ਮੀਟਿੰਗ ਤੋਂ ਜਿਹੜੀਆਂ ਕੀਤੀਆਂ ਸਹਿਮਤੀਆਂ ਸੀ, ਉਹਨਾਂ ਤੋਂ ਵੀ ਪਾਵਰਕਾਮ ਦੀ ਮੈਨੇਜਮੈਂਟ ਜਿਹੜੀ ਕੱਲ ਭੱਜਦੀ ਨਜ਼ਰ ਆਈ ਆ। ਜੋ ਕਮਿਟਮੈਂਟਾਂ ਹੋ ਗਈਆਂ, ਜਿਹੜੀਆਂ ਮੰਗਾਂ ਮੰਨੀਆਂ ਗਈਆਂ ਸੀ, ਉਹਨਾਂ ਨੂੰ ਲਾਗੂ ਕਰਨ ਦੀ ਬਜਾਏ ਉਹਨਾਂ ਨੇ ਮਤਲਬ ਕੱਲ ਦਾ ਜਿਹੜਾ ਵਤੀਰਾ ਸੀਗਾ ਉਹ ਅਤੀ ਨਿੰਦਣਯੋਗ ਆ। ਮੈਂ ਪਹਿਲੀ ਵਾਰੀ ਵੇਖਿਆ ਕਿਸੇ ਕੈਬਨਿਟ ਮਿਨਿਸਟਰ ਨੂੰ ਸਾਡੇ ਮਾਨਯੋਗ ਮੰਤਰੀ ਸਾਹਿਬ ਇੰਨੇ ਔਖੇ ਭਾਰੀ ਬੋਲੇ ਆ, ਇੰਨੇ ਗੁੱਸੇ 'ਚ ਬੋਲੇ ਆ, ਪਤਾ ਨਹੀਂ ਕਿੱਥੋਂ ਕੀ ਗੱਲ ਹੋਇਆ ਹੋਈ ਆ ਉਹਨਾਂ ਦੀ। ਪਰ ਜਿਹੜਾ ਆ ਕੇ ਉਹਨਾਂ ਨੇ ਸਾਡੀ ਲੀਡਰਸ਼ਿਪ ਤੇ ਸਾਡੀ ਸਮੁੱਚੀ ਟੀਮ ਤੇ ਆਪਣਾ ਇਹ ਦਿਖਾਇਆ ਵੀ ਅਸੀਂ ਤਾਂ ਤੁਹਾਡਾ ਕੁਝ ਕਰਨਾ ਹੀ ਨਹੀਂ, ਤੇ ਉਸ ਤੋਂ ਜਿਹੜਾ ਫੈਸਲਾ ਲਿਆ, ਫਿਰ ਕੱਲ ਗੱਲਬਾਤ ਟੁੱਟੀ ਆ। ਔਰ ਮੈਨੇਜਮੈਂਟ ਦਾ, ਸੀਐਮਡੀ ਸਾਹਿਬ ਦਾ ਵੀ ਵਤੀਰਾ ਜਿਹੜਾ ਕੱਲ ਦਾ ਉਹ ਅਤੀ ਨਿੰਦਣਯੋਗ ਆ। ਔਰ ਇਸ ਤੇ ਫੈਸਲਾ ਲਿਆ ਕੱਲ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਗਿਆਰਾਂ, ਬਾਰਾਂ, ਤੇਰਾਂ ਤਿੰਨ ਦਿਨ ਦੀ ਸਮੂਹਿਕ ਛੁੱਟੀ ਭਰਾਂਗੇ ਔਰ ਇਹਦੇ ਨਾਲ ਨਾਲ ਪੰਦਰਾਂ ਅਗਸਤ ਨੂੰ ਅਸੀਂ ਸਮੁੱਚੇ ਜਿਹੜੇ ਹੈੱਡਕੁਆਟਰ ਨੇ ਉੱਥੇ ਜਾ ਕੇ ਰੋਸ ਪ੍ਰੋਟੈਸਟ ਕਰਾਂਗੇ, ਜ਼ਿਲ੍ਹਾ ਹੈੱਡਕੁਆਟਰਾਂ ਤੇ, ਜਿੱਥੇ ਜਾਣੀ ਕਿ ਝੰਡਾ ਚੜਾਉਣ ਦੀ ਰਸਮ ਅਦਾ ਕੀਤੀ ਜਾਂਦੀ ਹੈ।
ਜੇ ਤੇਰਾਂ ਤੱਕ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ, ਫਿਰ ਉਹਦਾ ਅਗਲੇ ਐਕਸ਼ਨ ਕੀ ਨੇ ਤੁਹਾਡੇ?
ਅਗਲੇ ਐਕਸ਼ਨ ਇਹ ਹੈ ਵੀ ਜਿਹੜੀ ਇਹ ਛੁੱਟੀ ਹੈ ਕੰਟੀਨਿਊ ਕੀਤੀ ਜਾਊਗੀ, ਇਹਦੇ 'ਚ ਕਿਸੇ ਕਿਸਮ ਦੀ ਕੋਈ ਢਿੱਲ ਨਹੀਂ। ਜਦ ਤੱਕ ਮਸਲਾ ਹੱਲ ਨਹੀਂ ਹੁੰਦਾ, ਅਸੀਂ ਇੱਕ ਵਾਰ ਛੁੱਟੀ ਭਰ ਕੇ ਦੁਬਾਰਾ ਉਦੋਂ ਤੱਕ ਫਿਰ ਵਾਪਸ ਨਹੀਂ ਹੁੰਦੇ, ਕਿਉਂਕਿ ਜੋ ਸਾਡੀਆਂ ਮੰਗਾਂ ਨੇ ਉਹਨੂੰ ਮੈਨੇਜਮੈਂਟ ਜਾਇਜ਼ ਵੀ ਠਹਿਰਾਉਂਦੀ ਹੈ ਤੇ ਅਸਲੀ ਮੰਨਦੀ ਵੀ ਆ ਵੀ ਬਿਲਕੁਲ ਤੁਹਾਡੀਆਂ ਮੰਗਾਂ ਮਸਲੇ ਜਾਇਜ਼ ਨੇ ਔਰ ਹੱਲ ਕਰਨੇ ਚਾਹੀਦੇ ਆ। ਕੱਲ ਤਾਂ ਇੱਥੋਂ ਤੱਕ ਹੋਇਆ ਕਿ ਸਾਡੇ ਸੈਕਟਰੀ ਸਾਹਿਬ ਨੇ ਜੋ ਕਾਗਜ਼ ਉਹਨਾਂ ਨੇ ਮੰਗਿਆ ਉਹਨਾਂ ਨੂੰ ਪੇਸ਼ ਕੀਤਾ ਵੀ ਆਹ ਦੇਖੋ, ਆਹ ਕੋਰਟ ਦਾ ਫੈਸਲਾ, ਆਹ ਦੇਖੋ, ਇਹਦੇ ਮੁਤਾਬਕ ਕਰਨਾ ਬਣਦਾ। ਔਰ ਮੈਨੇਜਮੈਂਟ ਔਰ ਖਾਸ ਕਰਕੇ ਮੰਤਰੀ ਸਾਹਿਬ ਨੇ ਜਿਹੜੀ ਗੱਲ ਕਹੀ ਸੀ ਉਹਨਾਂ ਨੂੰ ਕਨਵਿੰਸ ਕਰਾਇਆ ਤੇ ਉਹ ਮੰਨੇ ਨੇ ਵੀ ਹਾਂ ਠੀਕ ਹੈ, ਇਹਦੇ ਮੁਤਾਬਕ ਤਾਂ ਇਹ ਸਹੀ ਕਹਿੰਦੇ ਆ। ਔਰ ਸੀਐਮਡੀ ਸਾਹਿਬ ਨੇ ਵੀ ਕਿਹਾ ਕਿ ਡਾਇਰੈਕਟਰ ਸਾਹਿਬ ਆ ਇਹਨਾਂ ਮੁਤਾਬਕ ਤਾਂ ਸਹੀ ਕਹਿੰਦੇ ਆ, ਪਰ ਫੇਰ ਵੀ ਜਿਹੜਾ ਪਤਨਾਲਾ ਉਹ ਥਾਂ ਦਾ ਥਾਂ ਹੈ। ਔਰ ਇਹ ਮਤ ਸੋਚੇ ਪੰਜਾਬ ਸਰਕਾਰ ਔਰ ਪਾਵਰਕਾਮ ਦੀ ਮੈਨੇਜਮੈਂਟ ਵੀ ਇਹ ਜਿਹੜੇ ਲੜਨ ਵਾਲੇ ਲੋਕ ਨੇ ਚੁੱਪ ਰਹਿ ਜਾਣਗੇ, ਕਿਉਂਕਿ ਆਪਣੇ ਹੱਕਾਂ ਲਈ ਲੜਨਾ ਸਾਡਾ ਜਮਹੂਰੀਅਤ ਹੱਕ ਆ। ਵੀ ਅਸੀਂ ਇਹ ਨਹੀਂ ਹੈਗਾ ਵੀ ਅਸੀਂ ਹੱਕਾਂ ਲਈ ਲੜਨ ਵਾਸਤੇ ਵੀ ਅਸੀਂ ਕਿਸੇ ਤੋਂ ਪਰਮਿਸ਼ਨ ਲੈਣੀ ਹੈ। ਔਰ ਕੱਲ ਦਾ ਜਿਹੜਾ ਵਤੀਰਾ ਹੈ ਉਹ ਬਹੁਤ ਮਾੜਾ ਸੀ ਔਰ ਇਸ ਦਾ ਸਮੁੱਚੀ ਲੀਡਰਸ਼ਿਪ ਦੇ ਵਿੱਚ ਔਰ ਸਮੁੱਚੇ ਵਰਕਰਾਂ ਦੇ ਵਿੱਚ ਬਹੁਤ ਵੱਡਾ ਰੋਹ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੱਸ ਦੇਵਾਂਗੇ ਸਰਕਾਰ ਤੇ ਮੈਨੇਜਮੈਂਟ ਨੂੰ ਕਿ ਇਹਨਾਂ ਨੇ ਜੋ ਸਾਡੇ ਨਾਲ ਕੀਤਾ, ਅਸੀਂ ਕੀ ਕਰ ਸਕਦੇ ਹਾਂ। ਇਹ ਸਾਡਾ ਕੱਲਾ ਕੱਲਾ ਬਿਜਲੀ ਕਾਮਾ ਜਿਹੜਾ ਉਹ ਜਵਾਬ ਦੇਊਗਾ।